ਸਬ ਕਮੇਟੀ ਨਾਲ ਅਸੀਂ ਇਸ ਕਰਕੇ ਕਹਿੰਦੇ ਸੀ ਵੀ ਬਹੁਤ ਸਬ ਕਮੇਟੀਆਂ ਬਣ
ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੀ ਕਰਨਗੇ ਜੇਲ੍ਹਾਂ ਥਾਣੇ? ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ।
ਕੀ ਮੰਗ ਆ, ਕਿਸ ਮੰਗ ਨੂੰ ਲੈ ਕੇ ਧਰਨਾ ਪ੍ਰਦਰਸ਼ਨ?
ਅੱਜ ਤੁਸੀਂ ਦੇਖਿਆ ਕਿ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੀਆਂ ਬਿਜਲੀ ਅਦਾਰੇ ਅੰਦਰ ਕੰਮ ਕਰਦੀਆਂ ਜਥੇਬੰਦੀਆਂ ਹੈ, ਉਹਨਾਂ ਵੱਲੋਂ ਲਗਾਤਾਰ ਜਿਹੜਾ ਸਰਕਾਰ ਤੇ ਮੈਨੇਜਮੈਂਟ ਦੇ ਵਿਰੁੱਧ ਰੋਸ ਧਰਨੇ ਪੰਜਾਬ ਦੇ ਅੰਦਰ ਕੀਤੇ ਜਾ ਰਹੇ ਆ ਤੇ ਉਸ ਦੀ ਅਸੀਂ ਜਿਹੜੀ ਪੂਰਜੋਰ ਹੈ ਜਿਹੜੀ ਹਮਾਇਤ ਕਰਦੇ ਆ, ਕਿਉਂਕਿ ਸਰਕਾਰ ਹੈ ਜਿਹੜੀ ਉਹ ਲਗਾਤਾਰ ਜਿਹੜਾ ਨਿੱਜੀਕਰਨ ਦੀ ਕੁਹਾੜੀ ਹੈ, ਉਹਨੂੰ ਲਗਾਤਾਰ ਨਿੱਜੀਕਰਨ ਦੇ ਨੀਤੀ ਨੂੰ ਲਾਗੂ ਕਰਕੇ ਸਾਡੇ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਵੇਚਿਆ ਜਾ ਰਿਹਾ ਹੈਗਾ ਤੇ ਜਿਹੜੇ ਮਤਲਬ ਕਾਮਿਆਂ ਦੀਆਂ ਮੰਗਾਂ ਹੈਗੀਆਂ, ਚਾਹੇ ਉਹ ਰੈਗੂਲਰ ਕਰਮਚਾਰੀ ਆ, ਚਾਹੇ ਉਹ ਠੇਕੇ ਤੇ ਲੱਗਾ ਕਰਮਚਾਰੀ ਆ, ਉਹਨਾਂ ਦੀਆਂ ਮੰਗਾਂ ਨੂੰ ਜਿਹੜਾ ਅਣਦੇਖਿਆ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਗਾ। ਤੇ ਅੱਜ ਅਸੀਂ ਪਿਛਲੇ ਦਿਨਾਂ ਤੋਂ 9 ਤੋਂ ਲੈ ਕੇ 12 ਤੱਕ ਜਿਹੜਾ ਹੜਤਾਲ ਦਾ ਸੱਦਾ ਸੀਗਾ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਸਰਕਾਰ ਤੇ ਮੈਨੇਜਮੈਂਟ ਨੇ ਜਿਹੜੀ ਹੈ ਉਹ ਕੋਈ ਵੀ ਗੱਲ ਨਹੀਂ ਸੁਣੀ ਤੇ ਉਸ ਤੋਂ ਬਾਅਦ ਸਾਡਾ ਫੈਸਲਾ ਇਹ ਹੋਇਆ ਵੀ ਪੰਜਾਬ ਦੇ ਅੰਦਰ ਰਾਤ 12 ਵਜੇ ਤੋਂ ਟੋਟਲੀ ਕੰਮ ਜਾਮ ਕਰਕੇ ਇੱਕ ਤਾਂ ਮਤਲਬ ਸੰਘਰਸ਼ ਦੀ ਜਿਹੜੀ ਉਹ ਹਮਾਇਤ ਕਰ ਰਹੇ ਹਾਂ, ਦੂਜਾ ਅਸੀਂ ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿੰਨੇ ਵੀ ਆਊਟਸੋਰਸਡ ਕੱਚੇ ਮੁਲਾਜ਼ਮ ਆ, ਕਿਉਂਕਿ ਜੇ ਇੱਕ ਗੱਲ ਕਰਨੀ ਹੋਵੇ ਵੀ 20 ਦੇ ਲਗਭਗ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਦੀਆਂ ਜਿਹੜੀਆਂ ਮੌਤਾਂ ਹੋ ਚੁੱਕੀਆਂ ਹੁਣ ਤੱਕ ਕੱਚੇ ਮੁਲਾਜ਼ਮਾਂ ਦੀਆਂ, ਮਤਲਬ 20 ਮੌਤਾਂ ਇਸ ਪੈਡੀ ਸੀਜ਼ਨ ਦੇ ਦੌਰਾਨ 20 ਮੌਤਾਂ ਜਿਹੜੇ ਕੱਚੇ ਮੁਲਾਜ਼ਮਾਂ ਦੀਆਂ ਹੋ ਚੁੱਕੀਆਂ। ਤੇ ਮਤਲਬ ਜੇ ਗੱਲ ਕਰਨੀ ਹੋਵੇ ਤਾਂ 300 ਦੇ ਲਗਭਗ ਸੈਂਕੜੇ ਕਾਮੇ ਮੌਤ ਦੇ ਮੂੰਹ 'ਚ ਪੈ ਗਏ, ਸੈਂਕੜੇ ਕਾਮੇ ਜਿਹੜੇ ਆ ਅਪੰਗ ਹੋ ਚੁੱਕੇ ਆ। ਪਰ ਸਰਕਾਰ ਤੇ ਮੈਨੇਜਮੈਂਟ ਜਿਹੜੀ ਗੱਲ ਹੈ ਕੋਈ ਵੀ ਸੁਣ ਨਹੀਂ ਰਹੀ। ਲਗਾਤਾਰ ਅਸੀਂ ਸਰਕਾਰ ਦੇ ਵਿਰੁੱਧ ਰੋਸ ਧਰਨੇ ਵੀ ਕਰਦੇ ਆ। ਧਰਨਾ ਸਾਡਾ ਕੋਈ ਸ਼ੌਂਕ ਨਹੀਂ ਹੈ, ਧਰਨਾ ਸਾਡਾ ਕੋਈ ਇਹ ਮਤਲਬ ਵੀ ਸਾਡਾ ਸ਼ੌਂਕ ਆ ਲੋਕਾਂ ਨੂੰ ਪਰੇਸ਼ਾਨ ਕਰਨਾ। ਇਹ ਸਰਕਾਰ ਨੇ ਹਾਲਤ ਪੈਦਾ ਕੀਤੀ ਹੋਈ ਆ, ਮਜਬੂਰੀ ਪੈਦਾ ਕੀਤੀ ਹੋਈ ਆ ਕਿ ਸਾਨੂੰ ਸੜਕਾਂ ਤੇ ਉਤਰਨਾ ਪੈਂਦਾ, ਰੋਸ ਧਰਨੇ ਦੇਣੇ ਪੈਂਦੇ ਹੈਗੇ ਆ। ਤੇ ਅੱਜ ਅਸੀਂ ਇੱਥੋਂ ਦੇ ਚੀਫ ਇੰਜੀਨੀਅਰ ਦੇ ਖਿਲਾਫ ਰੋਸ ਧਰਨਾ ਦੇ ਰਹੇ ਹੈਗੇ ਆ, ਕਿਉਂਕਿ ਇੱਕ ਕੱਲ੍ਹ ਚੀਫ ਇੰਜੀਨੀਅਰ ਨੇ ਪੱਤਰ ਜਾਰੀ ਕੀਤਾ ਜਿਹਦੇ ਵਿੱਚ ਮਤਲਬ ਇੱਕ ਧਮਕੀ ਭਰਿਆ ਪੱਤਰ ਇਹਨੂੰ ਆਪਾਂ ਕਹਿ ਸਕਦੇ ਹਾਂ, ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਵੀ ਮਤਲਬ ਇਹਨਾਂ ਦੀ ਥਾਂ ਤੇ ਕੋਈ ਹੋਰ ਦਿਹਾੜੀਦਾਰ ਜਾਂ ਡੇਲੀ ਵੇਜ ਰੱਖ ਲਓ। ਅਸੀਂ ਕਹਿੰਦੇ ਡੇਲੀ ਵੇਜ ਇਹਨਾਂ ਨੂੰ ਰੱਖ ਲਓ, ਇਹਨਾਂ ਨੂੰ ਵਰਕ ਚਾਰਜ ਰੱਖ ਲਓ, ਕਿਉਂ ਨਹੀਂ ਰੱਖਿਆ ਜਾ ਰਿਹਾ? ਮਤਲਬ ਇਹ ਜਿਹੜਾ ਘਪਲਾ ਹੈ, ਜੇ ਗੱਲ ਕਰਨੀ ਹੋਵੇ, ਚੀਫ ਇੰਜੀਨੀਅਰ ਨੂੰ ਦੱਸਣਾ ਹੋਵੇ ਤਾਂ ਪਤਾ ਉਹਨਾਂ ਦੇ ਧਿਆਨ 'ਚ ਆ ਵੀ ਅਰਬਾਂ ਰੁਪਈਆ, ਖਰਬਾਂ ਰੁਪਈਆ ਜਿਹੜਾ ਹੈ ਉਹ ਕੰਪਨੀਆਂ ਤੇ ਠੇਕੇਦਾਰ ਘਪਲੇ ਹੁਣ ਤੱਕ ਕਰ ਚੁੱਕੇ ਆ। ਉਹਨਾਂ ਨੂੰ ਮੁਆਵਜ਼ੇ ਮਤਲਬ।
ਕੋਈ ਜਿਹੜਾ ਬਕਾਇਆ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਾਰਨ ਅਸੀਂ ਅੱਜ ਚੀਫ ਇੰਜੀਨੀਅਰ ਦੇ ਖਿਲਾਫ ਰੋਸ ਧਰਨਾ ਦੇ ਕੇ ਤੇ ਅੱਜ ਚੇਤਾਵਨੀ ਪੱਤਰ ਆ ਜਿਹੜਾ ਉਹ ਇੱਥੇ ਦੇ ਕੇ ਜਾਵਾਂਗੇ। ਜੇ ਸਰਕਾਰ ਸਾਡੀ ਗੱਲ ਨੂੰ ਪ੍ਰਵਾਨ ਨਹੀਂ ਕਰਦੀ, ਸਾਡੀ ਮੰਗ ਨੂੰ ਪ੍ਰਵਾਨ ਨਹੀਂ ਕਰਦੀ, ਸਾਡੀ ਮੰਗ ਦਾ ਹੱਲ ਨਹੀਂ ਕਰਦੀ, ਤਾਂ 17 ਤਰੀਕ ਨੂੰ ਵੱਡੀ ਪੱਧਰ ਤੇ ਪਰਿਵਾਰਾਂ ਤੇ ਬੱਚਿਆਂ ਸਮੇਤ ਪੰਜਾਬ ਪੱਧਰ ਤੋਂ ਧਰਨਾ ਦਿੱਤਾ ਜਾਵੇਗਾ। ਉਹ ਰੋਸ ਧਰਨਾ ਖਰੜ ਵਿਖੇ ਅਸੀਂ ਦੇਵਾਂਗੇ, ਕਿਉਂਕਿ 16 ਤਰੀਕ ਦਾ ਸਰਕਾਰ ਨੇ ਸਾਨੂੰ ਟਾਈਮ ਹੈ ਜਿਹੜਾ ਉਹ ਦਿੱਤਾ। ਮੀਟਿੰਗ ਕਰਦੇ ਕਿ ਨਹੀਂ ਕਰਦੇ? ਪਿਛਲੀ ਦੋ ਵਾਰ ਮੀਟਿੰਗ ਹੋਈ ਹੈ, ਇੱਕ 'ਚ ਬਿਜਲੀ ਮੰਤਰੀ ਹਾਜ਼ਰ ਨਹੀਂ ਸੀਗੇ, ਦੂਜੀ ਮੀਟਿੰਗ ਦੇ ਵਿੱਚ ਮਤਲਬ ਬਹਾਨਾ ਬਣਾਇਆ ਗਿਆ ਵਿੱਤ ਮੰਤਰੀ ਵੱਲੋਂ ਵੀ ਅਸੀਂ ਕਿਤੇ ਜਾਣਾ ਹੈਗਾ, ਮਤਲਬ ਜ਼ਰੂਰੀ ਰੁਝੇਵਾਂ ਦੱਸਿਆ ਗਿਆ। ਮਤਲਬ 16 ਤਰੀਕ ਦਾ ਜਿਹੜਾ ਸਮਾਂ ਦਿੱਤਾ, ਜੇ 16 ਨੂੰ ਹੱਲ ਨਹੀਂ ਕਰਦੇ ਤਾਂ 17 ਤਰੀਕ ਨੂੰ ਪੰਜਾਬ ਭਰ ਦਾ ਵੱਡਾ ਧਰਨਾ ਲਾਵਾਂਗੇ ਖਰੜ ਵਿਖੇ।